ਲਓ ਜੀ, ਪਹਿਲਾ ਸੂਆ ਝੋਟੀ। ਲਓ ਭਰਾ, ਤੋਰਾ ਚੈੱਕ ਕਰ, ਉਧਰ ਕਰ ਦੋ ਭਰਾ, ਤੋਰ ਦੋ, ਤੋਰ ਦੋ। ਲਓ ਭਰਾ, ਲੂਣ ਝੋਟੀ ਆ।
ਆ ਜਾ।
ਲਓ ਜੀ, ਤੋਰਾ ਤਰਾ ਕਰਮਾਂ ਦਾ ਪਿੱਠ ਪੂੜਾ ਸੋਹਣਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਨਾ।
ਬਰਨਾ।
ਬਾਈ ਕੋਲ ਤਿੰਨ ਮੱਝਾਂ ਵਿਕਾਊ ਆ ਭਰਾ, ਠੀਕ ਹੈ ਜੀ, ਅਮ ਘਰੇਲੂ ਮੱਝਾਂ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਅਮ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਅਮ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਬਾਈ ਜੀ ਪਾਲ ਸਿੰਘ, ਚੀਮਾ ਜੀ, ਬਰਨਾਲਾ ਜੀ।
ਪਿੰਡ, ਜ਼ਿਲ੍ਹਾ ਪਹਿਲੀ ਮੱਝ ਦੀ ਜਾਣਕਾਰੀ ਦੇ ਦਿਓ ਨੀਲੀ ਰਾਵੀ ਦੀ।
ਇਹ ਮੱਝ ਜੀ ਆਪਾਂ ਵੇਚਣੀ ਹੈ ਜੀ।
ਹਾਂਜੀ, ਠੀਕ ਆ।
ਇਹ ਮਤਲਬ ਬਾਰਾਂ ਕਿਲੋ ਲੀਟਰ ਦੁੱਧ ਆ ਜੀ ਇਹ ਥੱਲੇ।
ਬਾਰਾਂ ਲੀਟਰ ਦੁੱਧ ਕੰਡੇ ਵਾਲਾ ਜੀ?
ਹਾਂਜੀ ਹਾਂਜੀ, ਬਾਰਾਂ ਲੀਟਰ ਦੁੱਧ ਦਿੰਦੀ ਹੈ ਜੀ।
ਕੰਡੇ ਵਾਲਾ ਦੁੱਧ ਆ?
ਦੂਜੇ ਸੂਏ ਸੂਈ ਵੀ ਹੈ ਤੇ ਕੱਟੂ ਇਹਦਾ ਮਰ ਗਿਆ।
ਹਾਂਜੀ, ਠੀਕ ਆ। ਲਓ ਭਰਾ, ਨੀਲੀ ਰਾਵੀ ਚ ਆ, ਠੀਕ ਹੈ ਨਾ। ਇਧਰ ਮਾੜਾ ਘੂਰ ਕੇ ਰੱਖੋ, ਮਾੜਾ ਦਿਖਾ ਦੀ ਤੁਸੀਂ।
ਹਾਂ,
ਲਓ ਜੀ, ਚੈੱਕ ਕਰ ਸਕਦੇ ਹੋ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਦੋ ਕੁ ਮਹੀਨੇ ਹੋਇਆ ਜੀ, ਡੇਢ ਕੁ ਮਹੀਨੇ ਹੀ ਹੋਇਆ ਵੈਸੇ ਤਾਂ।
ਹਾਂਜੀ, ਠੀਕ ਆ। ਬੱਚਾ ਹੈ ਨਹੀਂ ਹੈ ਨਾ?
ਬੱਚਾ ਮਰ ਗਿਆ ਸੀ।
ਠੀਕ ਆ। ਤੇ ਕੀ ਰੇਟ ਰੂਟ ਆ ਭਰਾ ਇਹਦਾ?
ਰੇਟ ਰੂਟ ਫੋਨ ਤੇ ਕਰ ਲਾਂਗੇ ਜੀ, ਜੋ ਫੋਨ।
ਫੋਨ ਤੇ ਕਰੋਗੇ?
ਹਾਂ,
ਤੋਰ ਦੋ ਫਿਰ ਇਹਨੂੰ, ਕੋਈ ਗੱਲ ਨਹੀਂ, ਤੋਰ ਦੋ ਫੋਨ। ਰੇਟ ਭਰਾ ਫੋਨ ਤੇ, ਠੀਕ ਹੈ ਨਾ। ਤੇ ਬਾਈ ਕੋਲ ਤਿੰਨ ਮੱਝਾਂ, ਠੀਕ ਹੈ ਨਾ। ਮਾਲ ਕਾਹਤੋਂ ਵੇਚਦੇ ਤੁਸੀਂ?
ਇਹ ਮਾਲ ਜੀ ਮੇਰੇ ਮੁੰਡੇ ਨੇ ਬਾਹਰ ਨੂੰ ਜਾਣਾ, ਇਕੱਲੇ ਤੋਂ ਸਾਂਭਿਆ ਨਹੀਂ ਜਾਂਦਾ, ਇਸ ਕਰਕੇ ਮੈਨੂੰ ਪ੍ਰੋਬਲਮ ਆ, ਫਿਰ ਇਕੱਲੇ ਤੋਂ ਸਾਂਭਦੇ ਨਹੀਂ, ਬੰਦਾ ਕੋਈ ਰਹਿ ਨਹੀਂ ਰਿਹਾ।
ਠੀਕ ਆ, ਠੀਕ ਆ। ਲਓ ਜੀ,
ਬੰਦੇ ਰੁਪਈਏ ਬਾਹਲੇ ਮੰਗਦੇ ਆ, ਕੰਮ ਕਰਦੇ ਨਹੀਂ ਜੀ ਉਹਨਾਂ ਉਹਨਾਂ।
ਠੀਕ ਆ। ਲਓ ਜੀ, ਹੁਣ ਚਵਾਈ ਹੋਈ ਵੀ ਜੀ?
ਹਾਂ ਜੀ, ਹੁਣ ਚਵਾਈ ਹੋਈ ਪਈ।
ਚਾਹੇ ਦੋ ਡੰਗ ਚੋਲੇ ਜੀ ਅਗਲਾ, ਦੋ ਡੰਗ ਚੋਲੇ,
ਹਾਂਜੀ ਹਾਂ, ਦੋ ਡੰਗ ਚੋਲੇ ਜੀ ਅਗਲਾ, ਚਾਹੇ ਤਿੰਨ ਚੋਲੇ ਜੀ, ਕੋਈ ਚੱਕਰ ਨਹੀਂ।
ਠੀਕ ਆ। ਬੰਦ ਦੋ ਭਰਾ, ਨੀਲੀ ਰਾਵੀ ਚਾ ਚੈੱਕ ਕਰ ਸਕਦੇ। ਠੀਕ ਆ ਜੀ, ਬੰਦ ਦੋ ਜੀ, ਬੰਦ ਦੋ, ਬੰਦ ਦੋ, ਬੰਦ ਦੋ। ਲਓ ਜੀ, ਨੀਲੀ ਰਾਵੀ ਜੇ ਕਿਸੇ ਨੇ ਲੈਣੀ ਹੋਵੇ, ਡੇਢ ਕੁ ਮਹੀਨਾ ਹੋ ਗਿਆ ਭਰਾ ਸੂਈ ਨੂੰ, ਠੀਕ ਹੈ ਜੀ। ਕੱਦ ਬੈੱਡ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਹੋ ਤੇ ਲੇਵਾ ਵੀ ਚੈੱਕ ਕਰ ਸਕਦੇ ਹੋ। ਚਵਾਈ ਹੋਈ ਵੀ ਭਰਾ, ਸਿੰਗੀ ਇੱਕ ਤੁਹਾਡੇ ਸਾਹਮਣੇ ਹੀ ਹੈ ਨਾ ਫੇਸ। ਲਓ ਜੀ, ਇਤਲਾ ਚੈੱਕ ਕਰ ਸਕਦੇ ਹੋ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਇਹਦੀ ਪਹਿਲਾਂ ਜਾਣਕਾਰੀ ਦਿਓ ਜੀ।
ਇਹ ਇਹ ਜੀ ਮਤਲਬ ਇਹਦਾ ਬੱਚਾ ਕੱਟੇ ਸੀ ਇਹਦੇ ਮਗਰ ਜੀ।
ਹਾਂਜੀ, ਉੱਥੇ ਖੜ ਕੇ ਦੇ ਦਿਓ। ਹਾਂਜੀ।
ਇਹ ਪਹਿਲੇ ਸੂਏ ਆ ਜੀ ਝੋਟੀ ਆਪਣੇ ਕੋਲ।
ਝੋਟੀ, ਠੀਕ ਆ,
ਹਾਂਜੀ, ਇਹਦਾ ਬੱਚਾ ਵੀ ਗੁਜ਼ਰ ਗਿਆ ਸੀ, ਬੱਚਾ ਨਾਜ਼ੁਕ ਸੀ ਥੋੜਾ ਜਿਹਾ, ਪਤਾ ਨਹੀਂ ਕਿਵੇਂ ਬਿਮਾਰ ਬਮੂਰ ਹੋ ਗਿਆ, ਉਸ ਕਰਕੇ ਗੁਜ਼ਰ ਗਿਆ ਬੱਚਾ।
ਠੀਕ ਆ। ਕਿੰਨਾ ਕੁ ਦੁੱਧ ਆ ਜੀ ਹੁਣ ਹੇਠ?
ਇਹਦੇ ਥੱਲੇ ਵੀ ਬਾਰਾਂ ਲੀਟਰ ਦੁੱਧ ਹੈ ਜੀ, ਕੰਡੇ ਨਾਲ ਤੋਲ ਕੇ ਦੇਵਾਂਗੇ ਜੀ ਜੇ ਕੋਈ ਚਵਾਈ ਹੋਈ ਵੀ ਹੈ।
ਕੰਡੇ ਵਾਲਾ ਜੀ, ਚਬਾਈ ਹੋਈ ਵੀ ਆ। ਹਾਂਜੀ,
ਤੇ ਜਿਹੜਾ ਕੋਈ ਇਹਦਾ ਮੁੱਲ ਵਗੈਰਾ ਉਹ ਫੋਨ ਤੇ।
ਠੀਕ ਆ। ਲੋ ਭਰਾ, ਚੈੱਕ ਕਰ ਦੋ ਫੇਸ ਬਿਊਟੀ। ਤੋਰ ਦੋ ਭਰਾ ਇਹਨੂੰ। ਪਹਿਲਾ ਸੂਆ ਸੂਈ ਵੀ ਆ, ਉਧਰ ਨੂੰ ਲੈ ਚਲੋ ਭਰਾ।
ਕੁੰਡੀ ਹੈ ਸਿੰਗਾਂ ਦੀ ਪੂਰੀ, ਥਣਾਂ ਦੀ ਪੂਰੀ ਵਧੀਆ।
ਹਾਂਜੀ, ਲਓ ਜੀ, ਠੀਕ ਆ।
ਹਾਂਜੀ,
ਲਓ ਜੀ, ਪਹਿਲਾ ਸੂਆ ਝੋਟੀ। ਲਓ ਭਰਾ, ਤੋਰਾ ਤੇ ਕਰ, ਉਧਰ ਕਰ ਦੋ ਭਰਾ, ਤੋਰ ਦੋ, ਤੋਰ ਦੋ। ਲਓ ਭਰਾ, ਲੂਣ ਝੋਟੀ ਆ।
ਆ ਜਾ।
ਲਓ ਜੀ, ਤੋਰਾ ਤਰਾ ਕਰਮਾਂ ਦਾ ਪੈਠ ਪੂੜਾ ਸੋਹਣਾ। ਲਿਓ ਭਰਾ। ਲਓ ਜੀ, ਚੰਗਾ ਕੱਦ ਬੇਟਾ, ਚੰਗੀ ਪਲੀ ਵੀ ਆ, ਚਵਾਈ ਹੋਈ ਵੀ ਆ ਭਰਾ। ਬਾਈ ਕਹਿੰਦਾ ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ, ਠੀਕ ਹੈ ਨਾ। ਲਓ ਜੀ, ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬੰਨ ਦੋ ਜੀ, ਬੰਨ ਦੋ, ਉੱਥੇ ਬੰਨ ਦੋ। ਲਓ ਜੀ, ਚਵਾਈ ਹੋਈ ਵੀ ਭਰਾ, ਠੀਕ ਹੈ ਨਾ। ਹਾਂਜੀ ਬਈ, ਤਿੰਨ ਨੰਬਰ ਦੱਸੋ।
ਇਹ ਵੀ ਬਾਈ ਜੀ ਆਪਣਾ ਵਿਕਾਊ ਹੈ ਜੀ।
ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਸਾਈ ਨੂੰ?
ਇਹ ਤੀਜੇ ਸੂਏ ਹੈ ਜੀ ਮੈਂ।
ਤੀਜੇ ਸੂਏ,
ਹਾਂਜੀ, ਸੂਈ ਵੀ ਸਾਡੇ ਕੋਲ ਹੁਣ ਮੂਹਰੇ ਚੌਥੇ ਸੂ ਜਾ ਕੇ।
ਠੀਕ ਆ।
ਇਹ ਸਿਰਫ ਮਤਲਬ ਅੱਜ ਉਹ ਕਟਰੂ ਖੜਾ ਦਾ ਮੈਨੂੰ ਬਾਰਾਂ ਤੇਰਾਂ ਕੁ ਦਿਨ ਹੋਇਆ ਬਸ।
ਬਾਰਾਂ ਤੇਰਾਂ ਦਿਨ ਹੋ ਗਏ। ਤੇ ਦੁੱਧ ਕਿੰਨਾ ਤਿਆਰ ਆ ਬਾਈ?
ਹੂੰ, ਬਾਰਾਂ ਤਿੰਨ ਦਿਨ। ਦੁੱਧ ਦੇ ਥੱਲੇ ਇਸ ਟਾਈਮ ਜੀ ਹੁਣ ਕਟਰੂ ਚੰਗਾ ਕੇ ਬਾਰਾਂ ਲੀਟਰ ਦੁੱਧ ਆ ਦੋਨੇ ਟਾਈਮਾਂ ਦਾ, ਮਤਲਬ
ਹੂੰ, ਠੀਕ ਆ। ਲਓ ਜੀ, ਮਗਰ ਬੱਚਾ ਕੀ?
ਕੱਟੀ।
ਚਲੋ ਲੈ ਚਲੋ, ਨਾਲੇ ਕੱਟੀ ਦਿਖਾ ਦਾਂਗੇ ਆਪਾਂ ਉਧਰ ਤੋਰ ਤੋਂ ਨਾਲੇ, ਠੀਕ ਹੈ ਨਾ। ਲਓ ਜੀ, ਕੱਟੀ ਆ ਮਗਰ ਇਹਦੇ, ਠੀਕ ਹੈ ਜੀ। ਲਓ ਜੀ, ਰੇਟ ਵੀ ਜੀ ਦਾ
ਰੇਟ ਫੋਨ ਤੇ ਕਰ ਲਾਂਗੇ ਜੀ, ਜਾਇਜ਼ ਜਮਾ ਜਾਇਜ਼ ਕਰਾਂਗੇ ਜੀ, ਜਦੋਂ ਹੁਣ ਫੋਨ ਤੇ ਕਰ ਲਾਂਗੇ ਜੀ ਰੇਟ।
ਅੱਛਾ, ਫੋਨ ਤੇ ਜਾਇਜ਼ ਹੀ ਹੋਣਗੇ, ਠੀਕ ਆ। ਲਓ ਜੀ, ਇਹ ਵੀ ਚਵਾਈ ਹੋਈ ਵੀ ਆ, ਚਵਾਈ ਇਹਦੀ ਵੀ ਹੋਈ ਵੀ ਆ,
ਹੈ, ਚਵਾਈ ਸਾਰੀਆਂ ਦੀ ਹੋਈ ਵੀ ਆ ਜੀ।
ਠੀਕ ਆ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਭਰਾ। ਆ ਸੀ ਬੱਚਾ ਜੀ ਇਹਦਾ,
ਹਾਂ ਬੱਚਾ ਸੀ ਜੀ।
ਬੱਚਾ ਆ ਸੀ ਭਰਾ, ਕੱਟੀ ਆ ਬਹੁਤ ਸੋਹਣੀ। ਲਓ ਜੀ, ਤੋਰ ਦੋ, ਲੈ ਚਲੋ ਤੁਹਾਨੂੰ ਕੋਈ ਨਾ, ਪੱਠਿਆਂ ਦਾ ਕਰਕੇ ਕਰ ਦੇ।
ਮਿਲਿਆ ਸਾਰਿਆਂ ਦੀ
ਚੱਲ ਚੱਲ, ਕੋਈ ਕੋਈ ਗੱਲ ਨਹੀਂ, ਲੈ ਚਲੋ ਤੁਹਾਨੂੰ, ਲੈ ਚਲੋ, ਲੈ ਚਲੋ, ਲੈ ਚਲੋ, ਉੱਥੇ ਲੈ ਚਲੋ ਜਿੱਥੇ ਲੈ ਕੇ ਆਉਣੇ ਇਹਨੂੰ।
ਇੱਧਰ ਨੂੰ ਤੋਰ।
ਲਓ ਜੀ, ਲੈ ਚਲੋ ਉਧਰ ਹੀ ਲੈ ਚਲੋ ਵੀਰੇ, ਲੰਘਾ ਲਓ ਇੱਧਰ ਦੀ ਲੰਘਾ ਲਓ। ਲਓ ਜੀ, ਕੱਦ ਬੈੱਡ ਸੁੱਖ ਸੁਣ, ਲੈ ਚਲੋ ਭਰਾ, ਉੱਥੇ ਬੰਨ ਦੋ। ਲਓ ਜੀ, ਲਓ ਭਰਾ, ਜਿਹੜੀ ਵੀ ਮਰਜ਼ੀ ਤਿੰਨਾਂ ਚੋਂ ਫਿੱਟ ਆਉਂਦੀ ਆ, ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਤਾਂ ਬੰਦ ਜੀ, ਬੰਦ।
ਨੰਬਰ ਬਾਈ ਦਾ ਟਾਈਟਲ 'ਚ ਲਿਖਾਂਗੇ ਜੀ। ਲਓ ਜੀ, ਲੇਵਾ ਚੈੱਕ ਕਰ ਸਕਦੇ, ਥਣ ਥੁਣ ਬਹੁਤ ਸੋਹਣਾ। ਲਓ ਜੀ, ਬੰਦ ਜੀ, ਬੰਦ। ਲਓ ਜੀ, ਬਾਈ ਕੋਲ ਤਿੰਨ ਮੱਝਾਂ। ਬਾਈ ਹੋਰ ਤਾਂ ਨਹੀਂ ਕੋਈ ਪਕਾਊ?
ਨਹੀਂ, ਹੋਰ ਨਹੀਂ ਕੋਈ ਜੀ।
ਠੀਕ ਆ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ।
ਉਹ ਹੈਗੀ ਆ, ਜੇ ਕੋਈ ਹੋਇਆ ਤਾਂ ਗੱਬਣਾ ਖੜੀ ਹੈ।
ਤੋਕੜ ਗੱਬਣਾ?
ਹਾਂ, ਇਹ ਤੋਕੜ ਗੱਬਣਾ, ਇਹ ਤਾਂ ਗਾਂ ਤੋਕੜੀ ਆ ਮਤਲਬ।
ਤੇ ਤੋਕੜਾ ਗੱਬਣ ਵੀ ਆ?
ਗੱਬਣਾ ਜੀ।
ਤੇ ਸਾ ਕਿੰਨੇ ਟਾਈਮ ਦੀ?
ਇਹ ਤਾਂ ਮਹੀਨੇ ਦੋ ਕੁ ਰਹਿੰਦੇ ਆ।
ਦੋ ਮਹੀਨੇ ਰਹਿ ਗਏ ਸੂਣ ਦੇ ਨੇ।
ਹਾਂ।
ਠੀਕ ਆ। ਉਹ ਟਰਾਈ ਕੀਤੀ ਦੁੱਧ ਤੋਂ?
ਹਾਂ, ਦੁੱਧੋਂ ਹਟੀ ਵੀ ਹੈ।
ਥਣ ਥੁਣ ਚੈੱਕ ਹੋ ਜਾਣਗੇ?
ਦਾਰਾ ਕੋ ਚੈੱਕ ਕਰਾਂਗੇ ਜੀ।
ਕਰਾ ਦੋਗੇ?
ਹਾਂਜੀ।
ਲਓ ਭਰਾ, ਇਹ ਦੋ ਮਹੀਨੇ ਰਹਿ ਗਏ ਸੂਣ, ਅੱਠ ਮਹੀਨੇ ਦੀ ਗੱਭਣ ਹੋ ਗਈ।
ਇਹ ਸਾਡੇ ਤਾਂ ਦੁੱਧ ਬਹੁਤ ਹੈ ਜੀ। ਇਹ ਹਾਂ ਜੀ, ਅੱਠ ਮਹੀਨਿਆਂ ਦੀ ਗੱਭਣਾ ਹੁਣ ਇਹ।
ਅੱਠ ਮਹੀਨੇ ਨੂੰ ਵੀ ਤੋਰ ਦੋ। ਲਓ ਭਰਾ,
ਇਹਦੀ ਵੈਸੇ ਚਲੋ।
ਕੋਈ ਗੱਲ ਨਹੀਂ, ਦਿਖਾ ਦਿਓ ਕੋਈ ਨਾ, ਜਿਹਦੇ ਫਿੱਟ ਹੈ ਜਿਹਨੇ ਲੈ ਲੈਣੀ ਅਗਲੇ ਨੇ ਹਨਾ। ਕੱਚੀ ਹੈ ਭਰਾ, ਦੋ ਮਹੀਨਿਆਂ ਦੀ। ਬਾਈ ਕਹਿੰਦਾ ਥਣ ਚੈੱਕ ਕਰਾ ਦਾਂਗੇ ਭਰਾ। ਲਓ ਜੀ, ਤੋਰ ਦੋ ਬਸ ਉਧਰ ਨੂੰ ਤੋਰ, ਜਿੱਧਰ ਮਰਜ਼ੀ ਤੋਰ ਲਓ। ਲਓ ਜੀ, ਲੈ ਚੱਲ ਚੈੱਕ ਕਰ ਸਕਦੇ ਭਰਾ। ਲਓ ਜੀ, ਲਿਓ ਭਰਾ, ਉੱਥੇ ਲਿਆ ਬਸ, ਬਹੁਤ ਆ, ਇੰਨੀ ਬਹੁਤ ਆ। ਲਓ ਜੀ,
ਹਮ ਮੇਰੇ ਇਹ ਤਾਂ ਐ ਨਹੀਂ ਸੀ ਪਾਈ, ਮੈਂ ਕਿਹਾ ਚੱਲ ਮਾਈ ਰੂ ਨਹੀਂ ਸੀ, ਮੈਂ ਕਿਹਾ ਚੱਲ ਇਹ ਤਾਂ ਆਪਾਂ।
ਚਲ ਕੋਈ ਗੱਲ ਨਹੀਂ, ਜੇ ਅਗਲੇ ਤੇ ਫਿੱਟ ਆਊਗੇ ਤਾਂ ਅਗਲਾ ਲੈ ਜੂ ਬਾਈ।
ਹਾਂ, ਬਾਅਦ ਚ ਮੈਂ ਕਿਹਾ ਉਹ ਕਰ ਲਾਂਗੇ।
ਲਓ ਜੀ, ਕੱਦ ਬੈੱਡ। ਲਓ ਜੀ, ਬੰਦ ਜੀ, ਬੰਦ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਬੰਦ ਜੀ, ਬੰਦ। ਫਿਰ ਲੈ ਜਾ ਖੜ।
ਬਸ ਕੱਖਾਂ ਦੀ ਬੰਦ ਨਾ ਜੀ।
ਬੰਦ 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 ਕੋਈ ਨਾ।
ਮੈਂ ਕੱਖਾਂ ਦੀ ਛੱਡਣਾ ਹੁਣ ਬਸ ਸੋਡਾ ਕਰ।
ਲਓ ਵੀ, ਲੈ ਚਲੋ ਭਰਾ, ਤੋਰਾ ਫਿਰ ਚੈੱਕ ਕਰ ਸਕਦੇ ਹੋ ਦੁਬਾਰੇ। ਠੀਕ ਹੈ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਭਰਾ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਸਕਰੀਨ ਤੇ ਵੀ ਚੱਲਦਾ, ਟਾਈਟਲ 'ਤੇ ਲਿਖਿਆ ਹੁੰਦਾ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ ਭਰਾ। Okay, bye.